ਇੱਕ ਮਹਾਤਮਾ ਦੀ ਕਥਾ ਆਉਂਦੀ ਹੈ, ਬਹੁਤ ਗਹਿਰਾ ਅਸਰ ਹੈ ਉਸ ਕਥਾ ਦਾ। ਉਸ ਮਹਾਤਮਾ ਕੋਲੋਂ ਉਹਦਾ ਸ਼ਿਸ਼ ਪੁੱਛਦਾ ਹੈ ਵੀ ਮੰਜ਼ਲ, ਰਸਤਾ ਦੇਖਣਾ ਚਾਹੀਦਾ ਕਿ ਉੱਤਮ ਹੈ ਕਿ ਇਹ ਦੇਖਣਾ ਚਾਹੀਦਾ ਕਿ ਮੰਜ਼ਲ ਉੱਤਮ ਹੈ? ਦੋਵਾਂ ਦੇ ਵਿੱਚੋਂ ਕਿਹੜੀ ਚੀਜ਼ ਉੱਤਮ ਹੈ ਜਿਹਦੇ ਵਾਸਤੇ ਅਸੀਂ ਵਿਚਾਰ ਕਰੀਏ? ਉਹ ਕਹਿੰਦਾ ਵੀ ਰਸਤਾ ਵੀ ਉੱਤਮ ਹੋਣਾ ਚਾਹੀਦਾ, ਮੰਜ਼ਲ ਵੀ ਉੱਤਮ ਹੋਣੀ ਚਾਹੀਦੀ ਹੈ, ਪਰ ਸਭ ਤੋਂ ਵੱਧ ਉੱਤਮ ਹੋਣਾ ਚਾਹੀਦਾ ਹੈ ਕਿ ਸੰਗਤ ਕਿਹਦੀ ਕਰ ਰਿਹਾ, ਗੁਰੂ ਕੌਣ ਹੈ। ਜੇ ਗੁਰੂ ਠੀਕ ਹੈ ਨਾ, ਤੇ ਰਸਤਾ ਤੇ ਮੰਜ਼ਲ ਆਪੇ ਹੀ ਠੀਕ ਹੋ ਜਾਏਗੀ। ਤੇ ਜੇ ਸੰਗਤ ਸਹੀ ਨਹੀਂ, ਤੇ ਰਸਤਾ ਤੇ ਮੰਜ਼ਲ ਤੇ ਭਾਵੇਂ ਜਿੱਡੀਆਂ ਵੱਡੀਆਂ ਵਿਚਾਰਾਂ ਕਰੀ ਜਾ, ਕੁਛ ਨਹੀਂ ਹੋਣਾ। ਸੰਗਤ ਦੁਰਜਨ ਕੀ, ਮਾੜੇ ਬੰਦੇ ਦੀ ਸੰਗਤ ਡੋਬ ਕੇ ਰੱਖ ਦਿੰਦੀ ਹੈ। ਕਾਮ ਕ੍ਰੋਧ ਸੰਗਤ ਦੁਰਜਨ ਕੀ, ਤਾਂ ਤੇ ਅਹਿਨਸ ਭਾਗੋ। ਗੁਰਬਾਣੀ ਕਹਿੰਦੀ ਇਹਨਾਂ ਤੋਂ ਤਾਂ ਦੂਰ ਹੀ ਰਹੋ, ਮਾੜੇ ਬੰਦਿਆਂ ਤੋਂ। ਮਾੜੇ ਬੰਦਿਆਂ ਤੋਂ ਦੂਰ ਰਹੋ, ਅਹਿਨਸ ਭਾਗੋ, ਜਿੱਥੇ ਦੇਖੋ ਦੂਰੋਂ ਹੀ ਦੌੜ ਜਾਓ ਇਹਨਾਂ ਤੋਂ ਤਾਂ। ਕਿਉਂਕਿ ਚਿੱਕੜ ਦੇ ਵਿੱਚ ਜੇ ਢੇਮ ਵੀ ਮਾਰਾਂਗੇ ਤੇ ਆਪਣੇ ਉੱਤੇ ਹੀ ਉਹਦੇ ਛਿੱਟੇ ਪੈਣੇ ਨੇ। ਸੁਖ ਦੁਖ ਦੋਨੋਂ ਸਮ ਕਰ ਜਾਣੈ, ਇਹ ਮੁਕਤ ਅਵਸਥਾ ਹੈ। ਜਿਨ੍ਹਾਂ ਨੂੰ ਸਮ ਕਰਕੇ ਜਾਣ ਲਿਆ ਨਾ, ਔਰ ਮਾਨ ਅਪਮਾਨਾ, ਮਨ ਤੇ ਜਦੋਂ ਅਸਰ ਹਟ ਗਿਆ ਨਾ ਇਹਨਾਂ ਚੀਜ਼ਾਂ ਦਾ, ਨਾ ਹੰਕਾਰ ਦਾ, ਨਾ ਕ੍ਰੋਧ ਦਾ, ਸੰਗਤ ਵੀ ਛੱਡਤੀ ਦੁਰਜਨ ਦੀ, ਗੁਰਮੁਖਾਂ ਦੀ ਸੰਗਤ ਕਰਨ ਲੱਗ ਪਏ, ਤੇ ਫਿਰ ਸੁੱਖ ਤੇ ਦੁੱਖ ਦੋਵੇਂ ਸਮ ਕਰ ਮੁਕਤ ਅਵਸਥਾ ਹੈ। ਪਕੜ ਨਹੀਂ ਫਿਰ ਸੰਸਾਰ ਦੇ ਨਾਲ, ਨਾ ਮਾਨ ਨਾ ਅਪਮਾਨ, ਇਹਦੇ ਤੋਂ ਵੀ ਮਨੁੱਖ ਉੱਚਾ ਉੱਠ ਗਿਆ।